ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਰਮਨਦੀਪ ਕੌਰ ਦੁਆਰਾ ਲਿਖੀ ਗਈ ਕਹਾਣੀ ਡਾਕਟਰਨੀ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਮਨਰਾਜ ਚੌਦਾਂ ਸਾਲ ਦੀ ਹੱਸਦੀ ਖੇਡਦੀ ਬੱਚੀ, ਜਿਸ ਦਾ ਸੁਪਨਾ ਸੀ ਵੱਡੀ ਹੋ ਕੇ ਡਾਕਟਰ ਬਣਨਾ। ਘਰੋਂ ਗਰੀਬ ਹੋਣ ਕਰਕੇ ਸਰਕਾਰੀ ਸਕੂਲ 'ਚ ਪੜ੍ਹਦੀ ਸੀ, ਪਰ ਪੜ੍ਹਾਈ ਵਿੱਚ ਹੁਸ਼ਿਆਰ ਸੀ। ਸਾਰੇ ਟੀਚਰ ਵੀ ਉਸ ਨੂੰ ਬਹੁਤ ਪਸੰਦ ਕਰਦੇ ਸੀ। ਕਦੇ-ਕਦੇ ਉਸ ਨੂੰ ਕਿਤਾਬ ਵੀ ਲੈ ਕੇ ਦਿੰਦੇ ਸੀ, ਵਰਦੀ ਦਾ ਖਰਚਾ ਤੱਕ ਚੁੱਕ ਲੈਂਦੇ ਸੀ। ਪਰ ਮਨਰਾਜ ਨੂੰ ਇਹ ਸਭ ਪਸੰਦ ਨਹੀਂ ਸੀ, ਇਸੇ ਕਰਕੇ ਉਹ ਕਿਸੇ ਤੋਂ ਘੱਟ ਹੀ ਮਦਦ ਲੈਂਦੀ ਸੀ। ਜੇ ਕੋਈ ਟੀਚਰ ਉਸ ਦੀ ਮਦਦ ਕਰ ਵੀ ਦਿੰਦਾ ਤਾਂ ਬਦਲੇ ਵਿੱਚ ਉਹ ਟੀਚਰ ਦਾ ਕੋਈ ਨਾ ਕੋਈ ਕੰਮ ਜ਼ਰੂਰ ਕਰ ਦਿੰਦੀ। ਕਦੇ-ਕਦੇ ਖੇਤ 'ਚੋਂ ਸਾਗ ਜਾਂ ਕੋਈ ਹੋਰ ਸਬਜ਼ੀ ਲਿਆ ਕੇ ਦੇ ਦਿੰਦੀ। ਪਰ ਮਨਰਾਜ ਦੇ ਪਿਤਾ ਦੀ ਸ਼ਰਾਬ ਨੇ ਉਸ ਦੀ ਨਿੱਕੀ ਜਿਹੀ ਜ਼ਿੰਦਗੀ ਖਰਾਬ ਕਰ ਦਿੱਤੀ। ਇੱਕ ਦਿਨ ਜਦੋਂ ਮਨਰਾਜ ਸਕੂਲੋਂ ਘਰ ਆਈ ਤਾਂ ਉਸ ਨੂੰ ਪਤਾ ਲੱਗਾ ਕਿ ਉਸ ਦਾ ਪਿਤਾ ਸ਼ਰਾਬ ਦੇ ਨਸ਼ੇ 'ਚ ਉਸ ਦਾ ਰਿਸ਼ਤਾ ਪੱਕਾ ਕਰ ਆਇਆ, ਜਦਕਿ ਮਨਰਾਜ ਨੂੰ ਵਿਆਹ ਦੀ ਸਮਝ ਵੀ ਨਹੀਂ ਸੀ। ਜਦੋਂ ਮਨਰਾਜ ਨੂੰ ਪਤਾ ਲੱਗਾ ਤਾਂ ਉਸਨੇ ਕਿਹਾ ਕਿ ਉਹ ਅਜੇ ਪੜ੍ਹਨਾ ਚਾਹੁੰਦੀ ਆ। ਇਸ ਗੱਲ ਨੂੰ ਲੈ ਕੇ ਘਰ ਵਿੱਚ ਕਲੇਸ਼ ਖੜਾ ਹੋ ਗਿਆ। ਮਨਰਾਜ ਦੀ ਮਾਂ ਨੇ ਵੀ ਬਹੁਤ ਜ਼ੋਰ ਲਾਇਆ, ਪਰ ਮਨਰਾਜ ਦੇ ਪਿਤਾ ਅੱਗੇ ਉਸ ਦੀ ਪੇਸ਼ ਨਾ ਗਈ। ਉਸਨੇ ਮਨਰਾਜ ਦੇ ਸਕੂਲ ਵਾਲੇ ਬਸਤੇ ਨੂੰ ਚੁੱਲ੍ਹੇ ਦੀ ਅੱਗ ਵਿੱਚ ਸੁੱਟ ਦਿੱਤਾ। ਮਨਰਾਜ ਕਿਤਾਬਾਂ ਬਚਾਉਂਦੀ ਆਪਣੀ ਸਾੜ ਕੇ ਬਹਿ ਗਈ, ਪਰ ਕਿਤਾਬ ਵੀ ਇੱਕ ਨਾ ਬਚੀ। ਮਨਰਾਜ ਨੂੰ ਇਹੀ ਸੀ ਕਿ ਉਹ ਪੜ੍ਹਾਈ ਕਰੇ, ਪਰ ਦੂਜੇ ਪਾਸੇ ਉਸ ਦਾ ਵਿਆਹ ਧਰ ਦਿੱਤਾ ਗਿਆ। ਪਰ ਮਨਰਾਜ ਨੂੰ ਅਜੇ ਵੀ ਨਵੇਂ ਸੂਟ ਵੇਖ ਕੇ ਲੱਗ ਰਿਹਾ ਸੀ ਕਿ ਉਹ ਨਵੇਂ ਸੂਟ ਪਾ ਕੇ ਕਾਲਜ ਆਇਆ ਕਰੂ, ਜਿੱਥੇ ਉਹ ਡਾਕਟਰੀ ਦੀ ਪੜ੍ਹਾਈ ਕਰੂ। ਖੈਰ, ਮਨਰਾਜ ਦੇ ਸੁਪਨਿਆਂ ਬਾਰੇ ਕਿਸੇ ਨੇ ਨਾ ਸੋਚਿਆ। ਉਸ ਦੀਆਂ ਸਦਰਾਂ ਦੀ ਭਰੂਣ ਹੱਤਿਆ ਕਰਕੇ ਉਸ ਨੂੰ ਵਿਆਹ ਦਿੱਤਾ ਗਿਆ। ਵਿਆਹ ਤੋਂ ਬਾਅਦ ਉਹਦੇ ਸੁਪਨੇ ਧਰੇ ਧਰਾਏ ਰਹਿ ਗਏ ਸੀ। ਹੁਣ ਉਸ ਦੀ ਨਵੀਂ ਜ਼ਿੰਦਗੀ ਸ਼ੁਰੂ ਹੋ ਚੁੱਕੀ ਸੀ। ਮਨਰਾਜ ਦਾ ਪਤੀ ਰਣਜੀਤ ਵੱਡੀ ਉਮਰ ਦਾ ਸੀ, ਪਰ ਮਨਰਾਜ ਦਾ ਖਿਆਲ ਰੱਖਦਾ ਸੀ। ਦਿਨ ਵਧੀਆ ਲੰਘ ਰਹੇ ਸੀ। ਮਨਰਾਜ ਨੇ ਰਣਜੀਤ ਨੂੰ ਵੀ ਇੱਕ ਦੋ ਵਾਰ ਅੱਗੇ ਪੜ੍ਹਨ ਲਈ ਕਿਹਾ, ਪਰ ਰਣਜੀਤ ਨੇ ਕੋਰੀ ਨਾ ਕਰ ਦਿੱਤੀ। ਹੌਲੀ-ਹੌਲੀ ਮਨਰਾਜ ਵੀ ਸਿਆਣੀ ਹੋ ਰਹੀ ਸੀ, ਰਿਸ਼ਤੇ ਦੀ ਸਮਝ ਆ ਰਹੀ ਸੀ। ਮਨਰਾਜ ਨੇ ਵੀ ਆਪਣਾ ਡਾਕਟਰ ਬਣਨ ਦਾ ਸੁਪਨਾ ਦਿਲ ਦੀ ਕਿਸੇ ਡੂੰਘੀ ਕਬਰ ਵਿੱਚ ਦੱਬ ਦਿੱਤਾ ਸੀ। ਦਿਨ ਨਿਕਲਦੇ ਗਏ ਸਨ। ਵਿਆਹ ਤੋਂ ਡੇਢ ਸਾਲ ਬਾਅਦ ਮਨਰਾਜ ਨੇ ਬੇਟੀ ਨੂੰ ਜਨਮ ਦਿੱਤਾ। ਬੇਟੀ ਵੱਡੀ ਹੋਣ ਲੱਗੀ ਤਾਂ ਮਨਰਾਜ ਆਪਣੇ ਸੁਪਨੇ ਆਪਣੀ ਬੇਟੀ ਵਿੱਚੋਂ ਪੂਰੇ ਹੁੰਦੇ ਤੱਕਦੀ। ਮਨਰਾਜ ਨੇ ਬੇਟੀ ਦਾ ਨਾਂ ਗੁਰਜੋਤ ਰੱਖਿਆ। ਇੱਕ ਦਿਨ ਅਚਾਨਕ ਗੁਰਜੋਤ ਬਿਮਾਰ ਹੋ ਗਈ। ਰਣਜੀਤ ਘਰ ਨਾ ਹੋਣ ਕਰਕੇ ਮਨਰਾਜ ਆਪਣੀ ਸੱਸ ਨਾਲ ਡਾਕਟਰ ਕੋਲ ਲੈ ਗਈ। ਕਈ ਦਿਨ ਤੱਕ ਡਾਕਟਰ ਕੋਲ ਜਾਂਦੇ ਰਹੇ, ਪਰ ਬੁਖਾਰ ਨਾ ਉਤਰਿਆ। ਸਾਰੇ ਟੈਸਟ ਜੋ ਡਾਕਟਰ ਨੇ ਆਖੇ ਉਹ ਵੀ ਕਰਵਾਏ, ਸਭ ਨਾਰਮਲ ਸੀ। ਡਾਕਟਰ ਨੇ ਮਨਰਾਜ ਨੂੰ ਏਡਸ ਦਾ ਟੈਸਟ ਕਰਵਾਉਣ ਲਈ ਆਖਿਆ। ਮਨਰਾਜ ਨੇ ਰਣਜੀਤ ਨਾਲ ਸਲਾਹ ਕਰਕੇ ਟੈਸਟ ਕਰਵਾ ਲਿਆ, ਪਰ ਰਿਪੋਰਟ ਵੇਖ ਕੇ ਮਨਰਾਜ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ।
ਟੈਸਟ ਪੋਜ਼ਿਟਿਵ ਸੀ। ਮਨਰਾਜ ਦੀ ਤਾਂ ਜਿਵੇਂ ਦੁਨੀਆ ਹੀ ਉਜੜ ਗਈ। ਫਿਰ ਡਾਕਟਰ ਦੇ ਕਹਿਣ ਤੇ ਮਨਰਾਜ ਨੇ ਆਪਣਾ ਟੈਸਟ ਕਰਵਾਇਆ ਤਾਂ ਮਨਰਾਜ ਵੀ ਐਚ I we positive ਸੀ। ਮਨਰਾਜ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਕਿ ਇਹ ਸਭ ਕਿਵੇਂ ਹੋਇਆ। ਜਦੋਂ ਮਨਰਾਜ ਨੇ ਰਣਜੀਤ ਨਾਲ ਗੱਲ ਕਰੀ ਤਾਂ ਉਹਦੇ ਵਿਹਾਰ ਤੋਂ ਐਵੇਂ ਲੱਗਿਆ ਜਿਵੇਂ ਉਸ ਨੂੰ ਸਭ ਪਹਿਲਾਂ ਹੀ ਪਤਾ ਸੀ। ਮਨਰਾਜ ਦੇ ਵਾਰ-ਵਾਰ ਪੁੱਛਣ ਤੇ ਸਾਰੇ ਘਰ ਵਾਲੇ ਮਨਰਾਜ ਨੂੰ ਦੋਸ਼ੀ ਮੰਨਣ ਲੱਗ ਗਏ। ਪਰ ਜਦੋਂ ਇਹ ਗੱਲ ਘਰ ਤੋਂ ਬਾਹਰ ਨਿਕਲੀ ਤਾਂ ਪਤਾ ਲੱਗਿਆ ਕਿ ਰਣਜੀਤ ਨੂੰ ਇਹ ਬਿਮਾਰੀ ਵਿਆਹ ਤੋਂ ਪਹਿਲਾਂ ਉਸ ਟਾਈਮ ਤੋਂ ਆ ਜਦੋਂ ਉਹ ਟਰੱਕ ਚਲਾਉਂਦਾ ਹੁੰਦਾ ਸੀ। ਹੁਣ ਮਨਰਾਜ ਇਕੱਲੇ ਪੈ ਗਈ। ਉਸ ਕੋਲ ਕੋਈ ਨਹੀਂ ਸੀ ਜਿਸ ਨਾਲ ਉਹ ਆਪਣਾ ਦੁੱਖ ਸਾਂਝਾ ਕਰਦੀ। ਮਨਰਾਜ ਦੀ ਮਾਂ ਵੀ ਮਨਰਾਜ ਦੇ ਵਿਆਹ ਤੋਂ ਬਾਅਦ ਜਲਦੀ ਮਰ ਗਈ ਸੀ। ਇੱਕ ਭਰਾ ਸੀ, ਉਹ ਵੀ ਨਸ਼ੇੜੀ ਸੀ। ਮਨਰਾਜ ਦਾ ਮਨ ਕੀਤਾ ਕਿ ਉਹ ਸਕੂਲ ਟੀਚਰਸ ਕੋਲ ਆਪਣਾ ਦੁੱਖ ਰੋਵੇ, ਪਰ ਉਹਨਾਂ ਕੋਲ ਜਾਣ ਦੀ ਹਿੰਮਤ ਨਾ ਪਈ। ਉਹਨੂੰ ਲੱਗਦਾ ਸੀ ਕਿ ਏਡਸ ਦਾ ਨਾਂ ਸੁਣ ਕੇ ਸਭ ਉਸ ਨੂੰ ਨਫ਼ਰਤ ਕਰਨਗੇ ਤੇ ਉਸ ਦੇ ਕਰੈਕਟਰ ਤੇ ਉਂਗਲ ਚੁੱਕਣਗੇ। ਪਰ ਮਨਰਾਜ ਕੋਲ ਕੋਈ ਰਸਤਾ ਨਹੀਂ ਸੀ। ਘਰਦਿਆਂ ਨਾਲ ਵੀ ਉਹਨੂੰ ਨਫ਼ਰਤ ਹੋ ਗਈ ਸੀ। ਮਨਰਾਜ ਦੀ ਦਵਾਈ ਸ਼ੁਰੂ ਹੋ ਚੁੱਕੀ ਸੀ ਤੇ ਦਵਾਈ ਹੀ ਜ਼ਿੰਦਗੀ ਜਿਉਣ ਦਾ ਸਹਾਰਾ ਸੀ। ਮਨਰਾਜ ਦੇ ਸਾਰੇ ਸੁਪਨੇ ਸਵਾਹ ਹੋ ਗਏ ਸੀ। ਆਪਣੇ ਤੋਂ ਜ਼ਿਆਦਾ ਉਸ ਨੂੰ ਗੁਰਜੋਤ ਦੀ ਫਿਕਰ ਸੀ। ਇੱਕ ਦਿਨ ਮਨਰਾਜ ਹਸਪਤਾਲ ਦਵਾਈ ਲੈਣ ਗਈ ਤਾਂ ਉੱਥੇ ਉਹਨੂੰ ਦੀਪ ਮਿਲਿਆ, ਜਿਹੜਾ ਮਨਰਾਜ ਦੇ ਹਾਣ ਦਾ ਸੀ। ਉਹ ਵੀ ਏਡਸ ਤੋਂ ਪੀੜਤ ਸੀ। ਉਸ ਨੂੰ ਏਡਸ ਆਪਣੀ ਪਤਨੀ ਤੋਂ ਹੋਈ ਸੀ, ਜਿਸ ਨੂੰ ਦੀਪ ਹੁਣ ਛੱਡ ਚੁੱਕਿਆ ਸੀ। ਮਨਰਾਜ ਅਤੇ ਦੀਪ ਹਸਪਤਾਲ ਵਿੱਚ ਅਕਸਰ ਹੀ ਮਿਲਦੇ। ਦੋਨੋਂ ਇੱਕ ਦੂਜੇ ਨਾਲ ਆਪਣੇ ਦੁੱਖ ਸੁੱਖ ਸਾਂਝੇ ਕਰਨ ਲੱਗੇ। ਉਹਨਾਂ ਵਿੱਚ ਲਗਾਵ ਹੋ ਗਿਆ, ਜੋ ਲਗਾਵ ਮਨਰਾਜ ਤੇ ਰਣਜੀਤ ਵਿੱਚ ਵੀ ਨਹੀਂ ਸੀ। ਰਣਜੀਤ ਨਾਲ ਉਸ ਦਾ ਰਿਸ਼ਤਾ ਸਿਰਫ ਜਿਸਮਾਨੀ ਸੀ ਜਾਂ ਫਿਰ ਉਹ ਘਰ ਸੰਭਾਲਣ ਵਾਲੀ ਔਰਤ ਬਣ ਕੇ ਰਹਿ ਗਈ ਸੀ। ਹੁਣ ਮਨਰਾਜ ਬਹਾਨੇ ਨਾਲ ਦੀਪ ਨੂੰ ਮਿਲਣ ਜਾਂਦੀ। ਮਨਰਾਜ ਦੇ ਸਹੁਰੇ ਪਰਿਵਾਰ ਨੂੰ ਇਸ ਬਾਰੇ ਪਤਾ ਲੱਗ ਗਿਆ। ਉਹਨਾਂ ਮਨਰਾਜ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਕਿੰਨੇ ਵਾਰ ਕੁੱਟਿਆ ਮਾਰਿਆ ਵੀ। ਹੁਣ ਮਨਰਾਜ ਅੱਗੇ ਵਧ ਚੁੱਕੀ ਸੀ ਤੇ ਪਿੱਛੇ ਪਰਤਣਾ ਵੀ ਨਹੀਂ ਚਾਹੁੰਦੀ ਸੀ। ਇੱਕ ਦਿਨ ਮਨਰਾਜ ਘਰ ਛੱਡ ਗਈ। ਜਾਂਦੇ ਹੋਏ ਗੁਰਜੋਤ ਦੇ ਸਿਰ ਤੇ ਹੱਥ ਰੱਖ ਇੰਨਾ ਕਹਿ ਗਈ ਕਿ ਪੁੱਤ, ਸ਼ਾਇਦ ਹੁਣ ਮੈਂ ਤੈਨੂੰ ਕਦੇ ਵੀ ਨਾ ਮਿਲਾਂ, ਪਰ ਮੇਰੀ ਦੁਆ ਕਿ ਤੂੰ ਆਪਣੀ ਜ਼ਿੰਦਗੀ ਜੀਵੇਂ। ਮਨਰਾਜ ਉਸ ਰਾਤ ਘਰੋਂ ਭੱਜ ਗਈ। ਕਿਸੇ ਨੂੰ ਨਹੀਂ ਪਤਾ ਕਿ ਮਨਰਾਜ ਤੇ ਦੀਪ ਕਿੱਥੇ ਹਨ। ਹੁਣ ਮਨਰਾਜ ਦੀ ਬੇਟੀ ਗੁਰਜੋਤ ਛੇ ਸਾਲ ਦੀ ਹੋ ਗਈ ਆ। ਮੇਲੇ ਵਿੱਚ ਜਦੋਂ ਨਿੱਕੇ ਜਵਾਕ ਖੇਡਣ ਦਾ ਸਮਾਨ ਖਰੀਦਦੇ ਆ ਤਾਂ ਗੁਰਜੋਤ ਡਾਕਟਰ ਕਿੱਟ ਖਰੀਦਦੀ ਆ, ਕਿਉਂਕਿ ਗੁਰਜੋਤ ਦਾ ਸੁਪਨਾ ਵੀ ਆਪਣੀ ਮਾਂ ਵਾਲਾ ਹੀ ਆ। ਜਦੋਂ ਉਸ ਦੀ ਦਾਦੀ ਗੁਰਜੋਤ ਨੂੰ ਦਵਾਈ ਦਿੰਦੀ ਆ ਤਾਂ ਗੁਰਜੋਤ ਮਾਸੂਮੀਅਤ ਨਾਲ ਪੁੱਛਦੀ ਕਿ ਦਾਦੀ ਮਾਂ, ਮੈਨੂੰ ਬੁਖਾਰ ਨਾ ਜ਼ੁਕਾਮ, ਫਿਰ ਦਵਾਈ ਕਿਉਂ?
ਗੁਰਜੋਤ ਜਿਵੇਂ-ਜਿਵੇਂ ਵੱਡੀ ਹੋ ਰਹੀ ਸੀ, ਉਸਦੇ ਸਵਾਲ ਵੀ ਵਧਦੇ ਜਾਂਦੇ ਸੀ। ਉਸਦੀ ਦਾਦੀ ਰੋਜ਼ ਦੇ ਸਵਾਲਾਂ ਤੋਂ ਪਰੇਸ਼ਾਨ ਹੋ ਚੁੱਕੀ ਸੀ। ਇੱਕ ਦਿਨ ਗੁਰਜੋਤ ਬਾਹਰ ਖੇਡ ਰਹੀ ਸੀ ਤੇ ਇੱਕ ਬੱਚੇ ਦੀ ਮਾਂ ਆ ਕੇ ਆਪਣੀ ਬੱਚੀ ਨੂੰ ਘਰ ਲੈ ਗਈ, ਜਿਸ ਦਾ ਗੁਰਜੋਤ ਤੇ ਬਹੁਤ ਅਸਰ ਹੋਇਆ। ਪਿੰਡ ਦੇ ਲੋਕ ਵੀ ਗੁਰਜੋਤ ਨਾਲ ਸਹੀ ਵਿਵਹਾਰ ਨਹੀਂ ਕਰਦੇ ਸੀ। ਸ਼ਾਇਦ ਭੈੜੀ ਬਿਮਾਰੀ ਸਭ ਨੂੰ ਉਸ ਤੋਂ ਦੂਰ ਕਰ ਰਹੀ ਸੀ, ਪਰ ਗੁਰਜੋਤ ਦਾ ਇਸ ਵਿੱਚ ਕੀ ਕਸੂਰ ਸੀ? ਇਹ ਕਦੇ ਕਿਸੇ ਨੇ ਨਾ ਸੋਚਿਆ। ਪਰ ਗੁਰਜੋਤ ਇਸ ਬਿਮਾਰੀ ਤੋਂ ਅਣਜਾਣ ਰੋਜ਼ ਆਪਣੀ ਦਾਦੀ ਨੂੰ ਪੁੱਛਦੀ ਕਿ ਕੋਈ ਬੱਚਾ ਉਸ ਨਾਲ ਖੇਡਦਾ ਕਿਉਂ ਨਹੀਂ। ਦੂਜੇ ਪਾਸੇ ਕਿਸੇ ਨੇ ਸਕੂਲ ਵਿੱਚ ਵੀ ਗੁਰਜੋਤ ਦੀ ਬਿਮਾਰੀ ਬਾਰੇ ਦੱਸ ਦਿੱਤਾ। ਇਹ ਵੀ ਕਿਹਾ ਕਿ ਜੇ ਗੁਰਜੋਤ ਇਸ ਸਕੂਲ ਵਿੱਚ ਪੜ੍ਹੇਗੀ ਤਾਂ ਸਾਡੇ ਬੱਚੇ ਇੱਥੇ ਨਹੀਂ ਪੜ੍ਹਨਗੇ। ਸਕੂਲ ਪ੍ਰਬੰਧਕਾਂ ਨੇ ਗੁਰਜੋਤ ਨੂੰ ਸਕੂਲ ਵਿੱਚੋਂ ਕੱਢ ਦਿੱਤਾ। ਮਾਂ ਦੇ ਜਾਣ ਤੋਂ ਬਾਅਦ ਕੁਝ ਹੱਦ ਤੱਕ ਰਣਜੀਤ ਨੇ ਗੁਰਜੋਤ ਨੂੰ ਸੰਭਾਲ ਲਿਆ ਸੀ ਅਤੇ ਆਪਣੀ ਗਲਤੀ ਦਾ ਪਛਤਾਵਾ ਕਰ ਰਿਹਾ ਸੀ। ਪਰ ਹੁਣ ਸਮਾਜ ਦੀਆਂ ਜ਼ਿਆਦਤੀਆਂ ਗੁਰਜੋਤ ਤੇ ਵਧ ਰਹੀਆਂ ਸੀ। ਗੁਰਜੋਤ ਸਕੂਲ ਜਾਣ ਦੀ ਜਿੱਦ ਕਰਦੀ, ਪਰ ਉਸ ਦੀ ਦਾਦੀ ਉਹਨੂੰ ਕੀ ਦੱਸਦੀ। ਹੁਣ ਨਾ ਗੁਰਜੋਤ ਦੇ ਘਰ ਕੋਈ ਆਉਂਦਾ ਸੀ ਤੇ ਨਾ ਹੀ ਗੁਰਜੋਤ ਕਿਸੇ ਦੇ ਘਰ ਜਾਂਦੀ ਸੀ। ਪਿੰਡ ਨੇ ਗੁਰਜੋਤ ਦੇ ਪਰਿਵਾਰ ਦਾ ਬਾਈਕਾਟ ਕੀਤਾ ਹੋਇਆ ਸੀ, ਜਿਸ ਕਾਰਨ ਗੁਰਜੋਤ ਦੇ ਦਾਦਾ ਦਾਦੀ ਨੇ ਪਿੰਡ ਛੱਡਣ ਦਾ ਫੈਸਲਾ ਕੀਤਾ। ਆਪਣਾ ਮਕਾਨ ਤੇ ਥੋੜ੍ਹੀ ਜਿਹੀ ਜਾਇਦਾਦ ਵੇਚ ਕੇ ਆਪਣੇ ਪੁਰਖਿਆਂ ਦੇ ਪਿੰਡ ਨੂੰ ਸਦਾ ਲਈ ਅਲਵਿਦਾ ਕਹਿ ਗਏ। ਦੂਰ ਕਿਸੇ ਪਿੰਡ ਜਾ ਕੇ ਉਹਨਾਂ ਨੇ ਡੇਰਾ ਕੀਤਾ। ਉੱਥੇ ਗੁਰਜੋਤ ਨੂੰ ਸਰਕਾਰੀ ਸਕੂਲ ਵਿੱਚ ਪੜ੍ਹਨ ਪਾਇਆ, ਪਰ ਗੁਰਜੋਤ ਦਾ ਮੋਹ ਅਜੇ ਵੀ ਆਪਣੇ ਪਿੰਡ ਦੀਆਂ ਗਲੀਆਂ ਵਿੱਚ ਸੀ। ਅਜੇ ਵੀ ਉਹਨੂੰ ਪੁਰਾਣੇ ਕਨਵੈਂਟ ਸਕੂਲ ਦੀ ਯਾਦ ਆਉਂਦੀ ਸੀ। ਕਦੇ-ਕਦੇ ਉਹ ਵਾਪਸ ਆਪਣੇ ਪਿੰਡ ਜਾਣ ਦੀ ਜਿੱਦ ਵੀ ਕਰਦੀ। ਰਣਜੀਤ, ਗੁਰਜੋਤ ਦਾ ਪਿਓ, ਜ਼ਿਆਦਾਤਰ ਬਾਹਰ ਹੀ ਰਹਿੰਦਾ ਸੀ। ਰਣਜੀਤ ਦੀ ਮਾਂ ਨੇ ਉਹਨੂੰ ਕਈ ਵਾਰ ਦੁਬਾਰਾ ਵਿਆਹ ਕਰਵਾਉਣ ਨੂੰ ਕਿਹਾ। ਰਣਜੀਤ ਦੀ ਮਾਂ ਵੀ ਆਪਣੀ ਜਗ੍ਹਾ ਸਹੀ ਸੀ, ਉਹ ਹੁਣ ਬੁੱਢੀ ਹੋ ਗਈ ਸੀ। ਰਣਜੀਤ ਦੀ ਮਾਂ ਰਣਜੀਤ ਨੂੰ ਕਈ ਦਲੀਲਾਂ ਦਿੰਦੀ ਕਿ ਆਪਾਂ ਬੇਗਾਨੇ ਪਿੰਡ ਆਂ ਪੁੱਤ, ਲੋਕਾਂ ਦਾ ਪਤਾ ਨਹੀਂ ਹੁੰਦਾ। ਪਰ ਰਣਜੀਤ ਦੁਬਾਰਾ ਵਿਆਹ ਲਈ ਨਾ ਮੰਨਿਆ। ਸ਼ਾਇਦ ਉਹਨੂੰ ਆਪਣੀ ਪਹਿਲੀ ਗਲਤੀ ਦਾ ਅਹਿਸਾਸ ਸੀ ਜਾਂ ਫਿਰ ਉਹਨੂੰ ਲੱਗਦਾ ਸੀ ਕਿ ਮਨਰਾਜ ਵਾਂਗ ਦੂਸਰੀ ਵੀ ਕਿਤੇ। ਰਣਜੀਤ ਜੋ ਕਮਾਉਂਦਾ ਘਰ ਦੇ ਦਿੰਦਾ, ਜਿਸ ਨਾਲ ਘਰ ਦਾ ਗੁਜ਼ਾਰਾ ਚੱਲਦਾ ਤੇ ਗੁਰਜੋਤ ਦੀ ਪੜ੍ਹਾਈ ਚੱਲਦੀ ਸੀ। ਹੁਣ ਰਣਜੀਤ ਵੀ ਚਾਹੁੰਦਾ ਸੀ ਕਿ ਗੁਰਜੋਤ ਡਾਕਟਰ ਬਣੇ। ਗੁਰਜੋਤ ਦੇ ਦਿਮਾਗ ਵਿੱਚੋਂ ਮਨਰਾਜ ਮਨਫੀ ਹੋ ਗਈ ਸੀ, ਪਰ ਜਦੋਂ ਕਦੇ ਉਹ ਆਪਣੀਆਂ ਸਹੇਲੀਆਂ ਤੋਂ ਉਹਨਾਂ ਦੀਆਂ ਮਾਵਾਂ ਬਾਰੇ ਸੁਣਦੀ ਤਾਂ ਗੁਰਜੋਤ ਦਾ ਵੀ ਮਨਰਾਜ ਨੂੰ ਮਿਲਣ ਨੂੰ ਜੀਅ ਕਰਦਾ। ਉਹਦੇ ਜ਼ਿਹਨ 'ਚ ਮਨਰਾਜ ਦੀ ਧੁੰਦਲੀ ਜਿਹੀ ਤਸਵੀਰ ਉੱਭਰ ਆਉਂਦੀ। ਜੇ ਕਦੇ ਉਹ ਆਪਣੀ ਦਾਦੀ ਨੂੰ ਆਪਣੀ ਮਾਂ ਬਾਰੇ ਪੁੱਛਦੀ ਤਾਂ ਉਹਦੀ ਦਾਦੀ ਕਹਿ ਦਿੰਦੀ ਕਿ ਪੁੱਤ, ਤੇਰੀ ਮਾਂ ਤਾਂ ਬਹੁਤ ਪਹਿਲਾਂ ਮਰ ਗਈ ਸੀ। ਗੁਰਜੋਤ ਰਣਜੀਤ ਨਾਲ ਰੋਜ਼ ਵਾਂਗ ਗੱਲ ਕਰਦੀ ਸੀ।
ਪਰ ਗੁਰਜੋਤ ਦੀ ਜ਼ਿੰਦਗੀ 'ਚ ਅਜੇ ਹੋਰ ਭੁਚਾਲ ਆਉਣੇ ਬਾਕੀ ਸੀ। ਕਈ ਦਿਨਾਂ ਤੋਂ ਰਣਜੀਤ ਘਰ ਨਹੀਂ ਸੀ ਆ ਰਿਹਾ, ਨਾ ਉਸ ਦਾ ਨੰਬਰ ਹੀ ਲੱਗ ਰਿਹਾ ਸੀ। ਮਹੀਨੇ ਵਾਂਗ ਬੀਤ ਗਿਆ ਤਾਂ ਉਹਨਾਂ ਨੇ ਪਤਾ ਕੀਤਾ ਜਿੱਥੇ ਰਣਜੀਤ ਕੰਮ ਕਰਦਾ ਸੀ। ਉਹਨਾਂ ਨੇ ਦੱਸਿਆ ਕਿ ਰਣਜੀਤ ਤਾਂ ਬਹੁਤ ਪਹਿਲਾਂ ਦਾ ਇੱਥੋਂ ਕੰਮ ਛੱਡ ਚੁੱਕਿਆ ਹੈ। ਇੱਕ ਪਾਸੇ ਗੁਰਜੋਤ ਦੇ ਦਾਦਾ ਦਾਦੀ ਨੇ ਰਣਜੀਤ ਦੀ ਭਾਲ ਸ਼ੁਰੂ ਕੀਤੀ ਤੇ ਦੂਜੇ ਪਾਸੇ ਗੁਰਜੋਤ ਦਾ ਬੁਰਾ ਹਾਲ ਸੀ। ਉਹ ਰਣਜੀਤ ਨੂੰ ਮਿਲਣਾ ਚਾਹੁੰਦੀ ਸੀ, ਪਰ ਰਣਜੀਤ ਦਾ ਕੋਈ ਪਤਾ ਨਾ ਲੱਗਿਆ। ਥਾਣਿਆਂ ਵਿੱਚ ਧੱਕੇ ਖਾਣ ਜੋਗੇ ਉਹ ਹੈ ਨਹੀਂ ਸੀ। ਆਖਿਰ ਸਬਰ ਦਾ ਘੁੱਟ ਭਰ ਕੇ ਬਹਿ ਗਏ। ਸਮਾਂ ਬੀਤਦਾ ਗਿਆ। ਗੁਰਜੋਤ ਵੀ ਮੁਟਿਆਰ ਹੋ ਗਈ ਸੀ। ਤਿੱਖੇ ਨੈਣ ਨਕਸ਼, ਰੰਗ ਗੋਰਾ, ਉੱਚੀ ਲੰਮੀ ਮੁਟਿਆਰ ਬਣ ਗਈ ਸੀ। ਪਿੰਡ ਵਿੱਚ ਗੁਰਜੋਤ ਦੇ ਹੁਸਨ ਦਾ ਚਰਚਾ ਆਮ ਹੋ ਗਿਆ ਸੀ, ਪਰ ਆਪਣੀ ਬਿਮਾਰੀ ਤੋਂ ਗੁਰਜੋਤ ਅੱਜ ਵੀ ਅਣਜਾਣ ਸੀ। ਉਸ ਦੀ ਦਾਦੀ ਗੁਰਜੋਤ ਨੂੰ ਦਵਾਈ ਦੁੱਧ ਵਿੱਚ ਘੋਲ ਕੇ ਦਿੰਦੀ ਸੀ। ਗੁਰਜੋਤ ਦੀ ਉਮਰ ਸਤਾਰਾਂ ਸਾਲ ਦੀ ਹੋ ਚੁੱਕੀ ਸੀ। ਇੱਕ ਦਿਨ ਬਾਰ੍ਹਵੀਂ ਕਲਾਸ ਦੇ ਬੱਚਿਆਂ ਦਾ ਟ੍ਰਿਪ ਚੰਡੀਗੜ੍ਹ ਜਾਣਾ ਸੀ। ਗੁਰਜੋਤ ਨੇ ਦਾਦਾ ਦਾਦੀ ਨੂੰ ਟ੍ਰਿਪ ਤੇ ਜਾਣ ਲਈ ਮਨਾ ਲਿਆ। ਅੱਜ ਗੁਰਜੋਤ ਬਹੁਤ ਖੁਸ਼ ਸੀ ਤੇ ਟੂਰ ਤੇ ਜਾਣ ਲਈ ਤਿਆਰੀ ਕਰਨ ਲੱਗ ਗਈ। ਗੁਰਜੋਤ ਟਾਈਮ ਨਾਲ ਸਕੂਲ ਪਹੁੰਚ ਗਈ, ਜਿੱਥੋਂ ਸਕੂਲ ਵੈਨ ਤੇ ਉਹਨਾਂ ਨੇ ਚੰਡੀਗੜ੍ਹ ਜਾਣਾ ਸੀ। ਰਸਤੇ ਵਿੱਚ ਜਾਂਦਿਆਂ ਉਹਨਾਂ ਬਹੁਤ ਮਸਤੀ ਕੀਤੀ। ਜਾਂਦਿਆਂ ਹੋਇਆਂ ਕਈ ਜਗ੍ਹਾ ਤੇ ਰੁਕੇ ਵੀ। ਚੰਡੀਗੜ੍ਹ ਪਹੁੰਚ ਕੇ ਸਭ ਤੋਂ ਪਹਿਲਾਂ ਉਹ ਰੌਕ ਗਾਰਡਨ ਪਹੁੰਚੇ, ਜਿੱਥੇ ਹੋਰ ਵੀ ਕਈ ਸਕੂਲਾਂ ਦੇ ਜਵਾਕ ਆਏ ਹੋਏ ਸੀ। ਅਚਾਨਕ ਇੱਕ ਨਿੱਕਾ ਬੱਚਾ ਆਪਣੇ ਸਕੂਲ ਦੇ ਜਵਾਕਾਂ ਨਾਲੋਂ ਅਲੱਗ ਹੋ ਗਿਆ। ਉਹ ਰੋ ਰਿਹਾ ਸੀ। ਗੁਰਜੋਤ ਉਸ ਨੂੰ ਵੇਖ ਕੇ ਉਸ ਕੋਲ ਚਲੀ ਗਈ। ਗੁਰਜੋਤ ਉਸ ਨੂੰ ਚੁੱਪ ਕਰਾ ਰਹੀ ਸੀ। ਉਸਨੇ ਆਪਣੀ ਪਾਣੀ ਦੀ ਬੋਤਲ ਕੱਢ ਕੇ ਉਸ ਨੂੰ ਪਾਣੀ ਪਿਲਾਉਣ ਲੱਗੀ ਤਾਂ ਗੁਰਜੋਤ ਨੂੰ ਆਪਣੀ ਦਾਦੀ ਦੀ ਗੱਲ ਯਾਦ ਆ ਗਈ ਕਿ ਤੂੰ ਕਿਸੇ ਨੂੰ ਵੀ ਆਪਣੀ ਜੂਠੀ ਚੀਜ਼ ਖਾਣ ਪੀਣ ਨੂੰ ਨਹੀਂ ਦੇਣੀ। ਫਿਰ ਜੋਤ ਨੇੜੇ ਹੀ ਕੰਟੀਨ ਤੋਂ ਪਾਣੀ ਦੀ ਬੋਤਲ ਲੈ ਕੇ ਆਈ ਤੇ ਉਸ ਬੱਚੇ ਨੂੰ ਪਿਲਾਇਆ। ਗੁਰਜੋਤ ਨੂੰ ਉਸਦੇ I card ਤੋਂ ਉਸਦਾ ਨਾਂ ਤੇ ਸਕੂਲ ਦਾ ਨਾਂ ਪਤਾ ਲੱਗਿਆ। ਗੁਰਜੋਤ ਆਸੇ-ਪਾਸੇ ਸਕੂਲ ਦੇ ਬੱਚੇ ਲੱਭਣ ਲੱਗ ਗਈ। ਪਾਰਕਿੰਗ ਵਿੱਚ ਉਸ ਸਕੂਲ ਦੀ ਵੈਨ ਖੜ੍ਹੀ ਸੀ। ਗੁਰਜੋਤ ਉਸ ਨੂੰ ਉਸਦੀ ਵੈਨ ਕੋਲ ਲੈ ਗਈ। ਵੈਨ ਦਾ ਡਰਾਈਵਰ ਵੀ ਉੱਥੇ ਨਹੀਂ ਸੀ। ਇੰਨੇ ਉੱਥੇ ਉਸ ਸਕੂਲ ਦੀ ਇੱਕ ਕੁੜੀ ਉੱਥੇ ਆਈ ਤਾਂ ਗੁਰਜੋਤ ਨੇ ਉਸ ਨੂੰ ਦੱਸਿਆ ਕਿ ਆਹ ਤੁਹਾਡੇ ਸਕੂਲ ਦਾ ਬੱਚਾ ਸ਼ਾਇਦ ਤੁਹਾਡੇ ਤੋਂ ਵਿਛੜ ਗਿਆ ਸੀ, ਇਸ ਨੂੰ ਨਾਲ ਰੱਖ ਲਵੋ। ਤਾਂ ਕੁੜੀ ਨੇ ਬੱਚੇ ਨੂੰ ਵੇਖ ਕੇ ਪਹਿਚਾਨ ਲਿਆ ਕਿ ਇਹ ਤਾਂ ਵੈਨ ਵਾਲੇ ਅੰਕਲ ਦਾ ਬੇਟਾ। ਗੁਰਜੋਤ ਓਕੇ ਕਹਿ ਕੇ ਤੁਰਨ ਲੱਗਦੀ ਆ ਤਾਂ ਉਸ ਨੂੰ ਸਾਹਮਣੇ ਆਪਣਾ ਪਾਪਾ ਰਣਜੀਤ ਆਉਂਦਾ ਦਿਖਾਈ ਦਿੰਦਾ ਹੈ। ਗੁਰਜੋਤ ਉਸ ਨੂੰ ਵੇਖ ਕੇ ਅੱਖਾਂ ਵਿੱਚ ਪਾਣੀ, ਮਨ ਵਿੱਚ ਕਈ ਸਵਾਲ ਲੈ ਕੇ ਉਸ ਵੱਲ ਜਾਣ ਲੱਗਦੀ ਆ ਕਿ ਉਹ ਛੋਟਾ ਬੱਚਾ ਰਣਜੀਤ ਨੂੰ ਪਾਪਾ ਪਾਪਾ ਕਹਿ ਕੇ ਚਿੰਬੜ ਜਾਂਦਾ ਹੈ। ਰਣਜੀਤ ਉਸ ਨੂੰ ਚੁੱਪ ਕਰਾਉਣ ਲੱਗ ਜਾਂਦਾ ਹੈ। ਰਣਜੀਤ ਦਾ ਧਿਆਨ ਗੁਰਜੋਤ ਵੱਲ ਜਾਂਦਾ ਤਾਂ ਉਹ ਵੀ ਮੁਟਿਆਰ ਹੋਈ ਆਪਣੀ ਧੀ ਨੂੰ ਪਹਿਚਾਨ ਜਾਂਦਾ ਹੈ।
ਗੁਰਜੋਤ ਦੀ ਜਿਵੇਂ ਦੁਨੀਆ ਹੀ ਰੁਕ ਗਈ ਹੋਵੇ। ਰਣਜੀਤ ਉਸ ਬੱਚੇ ਨੂੰ ਗੋਦੀ ਚੱਕ ਕੇ ਗੁਰਜੋਤ ਕੋਲ ਆਉਂਦਾ ਤਾਂ ਉਸ ਨੂੰ ਸਾਰੀ ਸੱਚਾਈ ਦੱਸ ਸਕੇ, ਤਾਂ ਗੁਰਜੋਤ ਕੁਝ ਵੀ ਸੁਣਨ ਤੋਂ ਪਹਿਲਾਂ ਬਸ ਇੱਕੋ ਸਵਾਲ ਕਰਦੀ ਆ ਕਿ ਮੇਰਾ ਕੀ ਕਸੂਰ ਸੀ? ਇੰਨੇ ਸਕੂਲ ਦੇ ਬੱਚੇ ਤੇ ਟੀਚਰ ਆ ਜਾਂਦੇ ਨੇ ਤੇ ਰੌਲੇ ਵਿੱਚ ਗੁਰਜੋਤ ਉੱਥੋਂ ਕਦੋਂ ਚਲੀ ਜਾਂਦੀ ਆ, ਰਣਜੀਤ ਨੂੰ ਪਤਾ ਵੀ ਨਹੀਂ ਲੱਗਦਾ। ਰਣਜੀਤ ਆਸੇ-ਪਾਸੇ ਗੁਰਜੋਤ ਨੂੰ ਲੱਭਦਾ, ਪਰ ਉਹ ਭੀੜ ਵਿੱਚ ਗੁਆ ਚੁੱਕੀ ਹੁੰਦੀ ਆ। ਗੁਰਜੋਤ ਸਮਝ ਚੁੱਕੀ ਸੀ ਕਿ ਰਣਜੀਤ ਨੇ ਵੀ ਦੂਜਾ ਵਿਆਹ ਕਰਵਾ ਲਿਆ। ਗੁਰਜੋਤ ਜਾ ਕੇ ਆਪਣੀ ਵੈਨ ਵਿੱਚ ਬਹਿ ਜਾਂਦੀ ਆ। ਵਾਪਸੀ ਤੇ ਸਾਰੇ ਬੱਚੇ ਮਸਤੀ ਕਰਦੇ ਆਉਂਦੇ ਆ, ਪਰ ਗੁਰਜੋਤ ਖਾਮੋਸ਼ ਜਿਹੀ ਉਸ ਪਲ ਨੂੰ ਯਾਦ ਕਰ ਰਹੀ ਹੁੰਦੀ ਆ ਤੇ ਆਪਣੀ ਕਿਸਮਤ ਤੇ ਰੋ ਰਹੀ ਹੁੰਦੀ ਆ ਕਿ ਪਹਿਲਾਂ ਮਾਂ ਤੇ ਫਿਰ ਬਾਪ ਉਸ ਨੂੰ ਛੱਡ ਕੇ ਚਲਾ ਗਿਆ। ਆਖਿਰ ਉਸ ਦਾ ਕਸੂਰ ਕੀ ਸੀ? ਸ਼ਾਮ ਨੂੰ ਗੁਰਜੋਤ ਘਰ ਪਹੁੰਚਦੀ ਹੈ ਤਾਂ ਉਸ ਦੀ ਦਾਦੀ ਗੇਟ ਤੇ ਖੜੀ ਗੁਰਜੋਤ ਨੂੰ ਉਡੀਕ ਰਹੀ ਹੁੰਦੀ ਆ। ਗੁਰਜੋਤ ਨੂੰ ਵੇਖ ਕੇ ਦਾਦੀ ਦੀਆਂ ਅੱਖਾਂ ਵਿੱਚ ਚਮਕ ਆ ਜਾਂਦੀ ਆ ਤੇ ਅੱਗੇ ਜਾ ਕੇ ਗੁਰਜੋਤ ਤੋਂ ਬੈਗ ਤੇ ਪਾਣੀ ਦੀ ਬੋਤਲ ਫੜ ਲੈਂਦੀ ਆ। ਗੁਰਜੋਤ ਸਿੱਧੀ ਆਪਣੇ ਕਮਰੇ ਵਿੱਚ ਚਲੀ ਜਾਂਦੀ ਆ ਤੇ ਉਸ ਦੀ ਦਾਦੀ ਪਾਣੀ ਦਾ ਗਲਾਸ ਤੇ ਕੱਪੜੇ ਲੈ ਕੇ ਆਉਂਦੀ ਆ। ਉਸ ਦੀ ਦਾਦੀ ਰੋਟੀ ਬਣਾਉਣ ਚਲੀ ਜਾਂਦੀ, ਪਰ ਗੁਰਜੋਤ ਕਮਰੇ ਵਿੱਚ ਬਿਨਾਂ ਪਾਣੀ ਪੀਤੇ ਕੱਪੜੇ ਬਦਲੇ ਪਈ ਰਹਿੰਦੀ ਆ, ਜਿਵੇਂ ਉਹ ਆਸੇ-ਪਾਸੇ ਦੀ ਸੁੱਧ-ਬੁੱਧ ਭੁੱਲ ਗਈ ਹੋਵੇ। ਦਾਦੀ ਗਰਮ-ਗਰਮ ਰੋਟੀ ਤੇ ਗੁਰਜੋਤ ਦੀ ਪਸੰਦ ਦੀ ਸਬਜ਼ੀ ਲੈ ਕੇ ਆਉਂਦੀ ਆ ਤਾਂ ਵੇਖਦੀ ਆ ਕਿ ਗੁਰਜੋਤ ਮੰਜੇ ਤੇ ਪਈ ਛੱਤ ਵੱਲ ਵੇਖ ਰਹੀ ਹੁੰਦੀ ਆ। ਅੱਖਾਂ 'ਚ ਪਾਣੀ ਵੇਖ ਦਾਦੀ ਸੋਚਦੀ ਕਿ ਸ਼ਾਇਦ ਗੁਰਜੋਤ ਨੂੰ ਆਪਣੀ ਬਿਮਾਰੀ ਬਾਰੇ ਪਤਾ ਲੱਗ ਗਿਆ। ਦਾਦੀ ਦੇ ਮਨ ਵਿੱਚ ਕਈ ਸਵਾਲ ਉਸਲਵੱਟੇ ਲੈਣ ਲੱਗੇ। ਦਾਦੀ ਨੇ ਗੁਰਜੋਤ ਨੂੰ ਵਾਰ-ਵਾਰ ਪੁੱਛਿਆ, ਪਰ ਗੁਰਜੋਤ ਪੱਥਰ ਦੀ ਮੂਰਤੀ ਬਣੀ ਬੈਠੀ ਸੀ। ਫਿਰ ਦਾਦੀ ਕਹਿੰਦੀ ਕਿ ਪੁੱਤ, ਜੇ ਅੱਜ ਰਣਜੀਤ ਜਾਂ ਤੇਰੀ ਮਾਂ ਹੁੰਦੀ ਤਾਂ ਸ਼ਾਇਦ ਤੈਨੂੰ ਸਮਝ ਆਉਂਦੀ। ਪੁੱਤ, ਜੇ ਕੋਈ ਗੱਲ ਆ ਤਾਂ ਮੈਨੂੰ ਦੱਸ। ਗੁਰਜੋਤ ਦੇ ਅੰਦਰ ਡੱਕਿਆ ਖਾਰੇ ਪਾਣੀ ਦਾ ਦਰਿਆ ਅੱਖਾਂ ਰਾਹੀਂ ਵਗ ਤੁਰਿਆ ਤੇ ਗੁਰਜੋਤ ਦਾਦੀ ਦੇ ਗਲ ਨਾਲ ਚਿੰਬੜ ਕੇ ਉੱਚੀ ਉੱਚੀ ਰੋਣ ਲੱਗੀ ਤੇ ਫਿਰ ਸਾਰੀ ਗੱਲ ਆਪਣੀ ਦਾਦੀ ਨੂੰ ਦੱਸਦੀ ਆ। ਇਹ ਸੁਣ ਕੇ ਦਾਦੀ ਵੀ ਰੋਣ ਲੱਗ ਜਾਂਦੀ ਆ। ਇੱਕ ਪਾਸੇ ਦਾਦੀ ਖੁਸ਼ ਸੀ ਕਿ ਰਣਜੀਤ ਠੀਕ ਠਾਕ ਤਾਂ ਹੈ, ਪਰ ਰਣਜੀਤ ਦੀ ਇਸ ਹਰਕਤ ਤੋਂ ਦੁਖੀ ਵੀ ਸੀ। ਗੁਰਜੋਤ ਉਸਦੀ ਦਾਦੀ ਤੇ ਦਾਦਾ ਅੱਜ ਬਿਨਾਂ ਰੋਟੀ ਖਾਧੇ ਹੀ ਸੌਂ ਗਏ ਸੀ। ਦਾਦਾ ਦਾਦੀ ਇੰਨੇ ਜੋਗੇ ਨਹੀਂ ਸੀ ਕਿ ਚੰਡੀਗੜ੍ਹ ਜਾ ਕੇ ਰਣਜੀਤ ਬਾਰੇ ਪਤਾ ਕਰ ਸਕਣ। ਅਗਲੇ ਦਿਨ ਗੁਰਜੋਤ ਰੋਜ਼ਾਨਾ ਦੀ ਤਰ੍ਹਾਂ ਸਕੂਲ ਲਈ ਤਿਆਰ ਹੁੰਦੀ ਆ। ਦਾਦੀ ਨੇ ਉਸ ਨੂੰ ਘਰ ਰਹਿਣ ਲਈ ਕਿਹਾ, ਪਰ ਗੁਰਜੋਤ ਚੁੱਪ ਕਰਕੇ ਸਕੂਲ ਚਲੀ ਜਾਂਦੀ ਆ। ਉਹ ਸਮਝ ਚੁੱਕੀ ਸੀ ਕਿ ਜੋ ਹੋਇਆ ਉਹ ਬਦਲਿਆ ਨਹੀਂ ਜਾ ਸਕਦਾ। ਉਂਝ ਵੀ ਉਹਦੀ ਦਾਦਾ ਦਾਦੀ ਹੀ ਗੁਰਜੋਤ ਲਈ ਪੂਰੀ ਦੁਨੀਆ ਸੀ। ਗੁਰਜੋਤ ਦੇ ਸਕੂਲ ਜਾਣ ਬਾਅਦ ਫੋਨ ਦੀ ਰਿੰਗ ਵੱਜਦੀ ਆ। ਦਾਦੀ ਫੋਨ ਚੱਕਦੀ ਆ।
ਤਾਂ ਰਣਜੀਤ ਦੀ ਆਵਾਜ਼ ਆਉਂਦੀ ਆ। ਆਵਾਜ਼ ਸੁਣ ਕੇ ਦਾਦੀ ਦੀਆਂ ਅੱਖਾਂ ਵਿੱਚ ਪਾਣੀ ਆ ਜਾਂਦਾ ਤੇ ਦਾਦੀ ਰਣਜੀਤ ਨੂੰ ਗੁਰਜੋਤ ਵੱਲੋਂ ਦੱਸੀ ਗੱਲ ਪੁੱਛਦੀ ਆ। ਰਣਜੀਤ ਸਾਰੀ ਗੱਲ ਦੱਸਦਾ ਹੈ ਕਿ ਜਦੋਂ ਉਹ ਨੌਕਰੀ ਤੇ ਵਾਪਸ ਗਿਆ ਤਾਂ ਉਹਨੂੰ ਇੱਕ ਔਰਤ ਮਿਲੀ ਜਿਹੜੀ ਇਕੱਲੀ ਰਹਿੰਦੀ ਸੀ ਤੇ ਇੱਕ ਫੈਕਟਰੀ 'ਚ ਕੰਮ ਕਰਦੀ ਸੀ। ਰਣਜੀਤ ਨਾਲ ਉਸਦਾ ਮਿਲਣਾ ਜੁਲਣਾ ਹੁੰਦਾ ਰਹਿੰਦਾ ਸੀ। ਕਦੋਂ ਉਹ ਇੱਕ ਦੂਜੇ ਦੇ ਕਰੀਬ ਆ ਗਏ। ਉਸਦਾ ਇੱਕ ਬੇਟਾ ਹੈ ਤੇ ਉਸਦਾ ਘਰ ਵਾਲਾ ਮਰ ਚੁੱਕਿਆ ਸੀ। ਉਹ ਉਸ ਨਾਲ ਵਿਆਹ ਕਰਾ ਕੇ ਚੰਡੀਗੜ੍ਹ ਰਹਿਣ ਲੱਗੇ, ਜਿੱਥੇ ਉਸ ਨੂੰ ਨਵੀਂ ਨੌਕਰੀ ਮਿਲ ਗਈ। ਜਦੋਂ ਦਾਦੀ ਨੇ ਪੁੱਛਿਆ ਕਿ ਉਸਨੇ ਘਰ ਕਿਉਂ ਨਹੀਂ ਦੱਸਿਆ, ਤਾਂ ਰਣਜੀਤ ਕਹਿੰਦਾ ਕਿ ਉਹ ਪੁਰਾਣੀ ਦੁਨੀਆ ਵਿੱਚ ਵਾਪਸ ਨਹੀਂ ਆਉਣਾ ਚਾਹੁੰਦਾ ਸੀ। ਵੈਸੇ ਵੀ ਉਸ ਔਰਤ ਨੂੰ ਮਿਲ ਕੇ ਮੇਰਾ ਪਰਿਵਾਰ ਪੂਰਾ ਹੋ ਗਿਆ ਸੀ। ਦਾਦੀ ਨੇ ਕਿਹਾ ਕਿ ਸਾਡਾ ਕੀ ਤੇ ਗੁਰਜੋਤ ਦਾ ਕੀ, ਜਿਸ ਨੇ ਇੰਨੀ ਦੇਰ ਤੇਰੀ ਉਡੀਕ ਕੀਤੀ। ਨਾਲ ਦਾਦੀ ਨੇ ਕਿਹਾ ਕਿ ਹੁਣ ਦੁਬਾਰਾ ਫੋਨ ਨਾ ਕਰੀਂ, ਕਿਉਂਕਿ ਗੁਰਜੋਤ ਇਹ ਸਭ ਬਰਦਾਸ਼ਤ ਨਹੀਂ ਕਰ ਸਕੇਗੀ। ਇਸ ਦਾ ਜਵਾਬ ਦਿੱਤੇ ਬਿਨਾਂ ਰਣਜੀਤ ਨੇ ਫੋਨ ਕੱਟ ਦਿੱਤਾ। ਜਦੋਂ ਸ਼ਾਮ ਨੂੰ ਗੁਰਜੋਤ ਵਾਪਸ ਆਈ ਤਾਂ ਦਾਦੀ ਨੇ ਉਸ ਨੂੰ ਕੁਝ ਨਾ ਦੱਸਿਆ। ਰੋਜ਼ਾਨਾ ਦੀ ਤਰ੍ਹਾਂ ਗੁਰਜੋਤ ਨੇ ਕੱਪੜੇ ਬਦਲੇ, ਰੋਟੀ ਖਾਧੀ ਤੇ ਆਪਣਾ ਕੰਮ ਪੂਰਾ ਕੀਤਾ। ਸ਼ਾਮ ਨੂੰ ਟਿਊਸ਼ਨ ਵਾਲੇ ਬੱਚੇ ਆ ਗਏ। ਗੁਰਜੋਤ ਉਹਨਾਂ ਨੂੰ ਪੜ੍ਹਾਉਣ ਬੈਠ ਗਈ ਤੇ ਦਾਦੀ ਰੋਟੀ ਪਾਣੀ ਦੇ ਆਰੇ ਲੱਗ ਗਈ। ਗੁਰਜੋਤ ਦੇ ਬਾਰ੍ਹਵੀਂ ਦੇ ਪੇਪਰ ਹੋ ਗਏ। ਗੁਰਜੋਤ ਨੇ ਹੁਣ ਨਰਸਿੰਗ ਵਿੱਚ ਦਾਖਲੇ ਲਈ ਇੱਕ ਟੈਸਟ ਦਿੱਤਾ ਜੋ ਕਲੀਅਰ ਹੋ ਗਿਆ। ਉਹ ਬਹੁਤ ਖੁਸ਼ ਹੋ ਕੇ ਦਾਦੀ ਨੂੰ ਦੱਸਣ ਆਈ, ਪਰ ਉਸ ਦੀ ਦਾਦੀ ਖੁਸ਼ ਹੋਣ ਦੀ ਜਗ੍ਹਾ ਘਬਰਾ ਗਈ ਕਿ ਜੇ ਗੁਰਜੋਤ ਡਾਕਟਰੀ ਦੀ ਪੜ੍ਹਾਈ ਕਰਨ ਲੱਗ ਗਈ ਤਾਂ ਇਹਨੂੰ ਆਪਣੀ ਬਿਮਾਰੀ ਬਾਰੇ ਸਭ ਪਤਾ ਲੱਗ ਜਾਣਾ। ਗੁਰਜੋਤ ਦੀ ਦਾਦੀ ਨੇ ਬਹਾਨੇ ਨਾਲ ਮਨਾ ਕੀਤਾ ਕਿ ਪੁੱਤ, ਆਪਣੇ ਕੋਲ ਇੰਨੇ ਪੈਸੇ ਨਹੀਂ ਕਿ ਅੱਗੇ ਤੇਰੀ ਫੀਸ ਭਰ ਸਕੀਏ, ਪਰ ਗੁਰਜੋਤ ਦਾ ਤਾਂ ਸ਼ੁਰੂ ਤੋਂ ਇਹੀ ਸੁਪਨਾ ਸੀ। ਗੁਰਜੋਤ ਵੀ ਜਿੱਦ ਤੇ ਅੜ ਗਈ। ਦੂਜੇ ਪਾਸੇ ਗੁਰਜੋਤ ਦੀ ਦਾਦੀ ਨੇ ਕਿਸੇ ਨੂੰ ਕਹਿ ਕੇ ਗੁਰਜੋਤ ਦਾ ਰਿਸ਼ਤਾ ਕਰਾਉਣ ਲਈ ਕਿਹਾ, ਕਿਉਂਕਿ ਉਸ ਦੀ ਦਾਦੀ ਸੋਚਦੀ ਸੀ ਕਿ ਗੁਰਜੋਤ ਹੁਣ ਵੱਡੀ ਹੋ ਗਈ ਆ ਤੇ ਉਹ ਗੁਰਜੋਤ ਨੂੰ ਬਾਹਰ ਭੇਜਣ ਤੋਂ ਵੀ ਡਰਦੀ ਸੀ। ਗੁਰਜੋਤ ਦੀ ਦਾਦੀ ਦੁਬਾਰਾ ਉਹੀ ਗਲਤੀ ਕਰਨ ਜਾ ਰਹੀ ਸੀ ਜੋ ਉਸਨੇ ਰਣਜੀਤ ਨੂੰ ਵਿਆਹ ਕੇ ਕੀਤੀ ਸੀ। ਰਣਜੀਤ ਦੀ ਬਿਮਾਰੀ ਬਾਰੇ ਜਾਣਦੇ ਹੋਏ ਵੀ ਉਸਨੇ ਰਣਜੀਤ ਦਾ ਵਿਆਹ ਕਰ ਦਿੱਤਾ ਸੀ, ਜਿਸ ਦੀ ਸਜ਼ਾ ਪਹਿਲਾਂ ਮਨਰਾਜ ਤੇ ਹੁਣ ਗੁਰਜੋਤ ਭੁਗਤ ਰਹੀ ਸੀ। ਗੁਰਜੋਤ ਦੇ ਹੁਸਨ ਦੀ ਚਰਚਾ ਹਰ ਪਾਸੇ ਸੀ। ਗੁਰਜੋਤ ਲਈ ਵੱਡੇ ਵੱਡੇ ਘਰੋਂ ਰਿਸ਼ਤੇ ਆ ਰਹੇ ਸੀ, ਪਰ ਗੁਰਜੋਤ ਹਾਂ ਨਹੀਂ ਕਰ ਰਹੀ ਸੀ। ਗੁਰਜੋਤ ਦੀ ਦਾਦੀ ਇਸ ਵਹਿਮ ਵਿੱਚ ਸੀ ਕਿ ਜੇ ਵਿਆਹ ਤੋਂ ਬਾਅਦ ਬਿਮਾਰੀ ਬਾਰੇ ਪਤਾ ਲੱਗ ਵੀ ਗਿਆ ਤਾਂ ਵੀ ਉਸ ਦਾ ਘਰ ਤਾਂ ਬੰਨਿਆ ਜਾਊ। ਇਸੇ ਚੱਕਰ ਵਿੱਚ ਦਾਦੀ ਗੁਰਜੋਤ ਲਈ ਇੱਕ ਰਿਸ਼ਤੇ ਨੂੰ ਹਾਂ ਕਰ ਦਿੰਦੀ ਆ, ਪਰ ਗੁਰਜੋਤ ਫਿਰ ਆਪਣੀ ਜਿੱਦ ਤੇ ਆ ਕੇ ਆਪਣੀ ਗੱਲ ਮਨਵਾ ਲੈਂਦੀ ਆ ਤੇ ਰਿਸ਼ਤੇ ਲਈ ਨਾ ਕਰ ਦਿੰਦੀ ਆ। ਦਾਦੀ ਨੂੰ ਡਾਕਟਰੀ ਦੀ ਪੜ੍ਹਾਈ ਲਈ ਵੀ ਮਨਾ ਲੈਂਦੀ ਆ। ਗੁਰਜੋਤ ਦੇ ਸਕੂਲ ਦੇ ਕੁਝ ਅਧਿਆਪਕ ਉਸ ਦੀ ਪੜ੍ਹਾਈ ਲਈ ਖਰਚਾ ਚੁੱਕ ਜਾਂਦੇ ਹਨ, ਕਿਉਂਕਿ ਗੁਰਜੋਤ ਬਹੁਤ ਹੋਣਹਾਰ ਕੁੜੀ ਸੀ। ਗੁਰਜੋਤ ਦਾ ਦਾਖਲਾ ਸ਼ਹਿਰ ਦੇ ਬਹੁਤ ਵੱਡੇ ਨਰਸਿੰਗ ਕਾਲਜ ਵਿੱਚ ਹੋ ਜਾਂਦਾ ਹੈ।
ਐਂਟਰੀ ਟੈਸਟ ਵਿੱਚ ਮੈਰਿਟ 'ਚ ਆਉਣ ਕਰਕੇ ਉਸ ਦੀ ਫੀਸ ਕਾਫੀ ਹੱਦ ਤੱਕ ਮਾਫ ਹੋ ਜਾਂਦੀ ਆ। ਇਸ ਕਾਲਜ ਵਿੱਚ ਜਿੱਥੇ ਵੱਡੇ ਵੱਡੇ ਘਰਾਂ ਦੇ ਬੱਚੇ ਪੜ੍ਹਦੇ ਸੀ, ਗੁਰਜੋਤ ਸਭ ਤੋਂ ਅਲੱਗ ਸੀ। ਨਵੀਂ ਨਵੀਂ ਗਈ ਗੁਰਜੋਤ ਕੁਝ ਘਬਰਾ ਗਈ, ਪਰ ਹੌਲੀ ਹੌਲੀ ਸਭ ਠੀਕ ਹੋ ਗਿਆ। ਗੁਰਜੋਤ ਦੀਆਂ ਕੁਝ ਨਵੀਆਂ ਸਹੇਲੀਆਂ ਬਣ ਗਈਆਂ। ਗੁਰਜੋਤ ਸਕੂਲ ਵਿੱਚ ਗਿੱਧੇ ਲਈ ਮਸ਼ਹੂਰ ਮੰਨੀ ਜਾਂਦੀ ਸੀ। ਕਾਲਜ ਵਿੱਚ ਇੱਕ ਪ੍ਰੋਗਰਾਮ ਸੀ ਜਿਸ 'ਚ ਗੁਰਜੋਤ ਨੇ ਗਿੱਧੇ 'ਚ ਹਿੱਸਾ ਲਿਆ। ਉੱਥੇ ਉਸ ਦੀ ਮੁਲਾਕਾਤ ਜੱਸ ਨਾਲ ਹੁੰਦੀ ਹੈ। ਜੱਸ ਬਾਰੇ ਉਹ ਕੁਝ ਵੀ ਜਾਣਦੀ ਨਹੀਂ ਸੀ, ਪਰ ਜੱਸ ਗੁਰਜੋਤ ਦੀ ਇੱਕ ਸਹੇਲੀ ਦਾ ਦੋਸਤ ਸੀ, ਜਿਸ ਕਰਕੇ ਉਸ ਨਾਲ ਮਿਲਣਾ ਜੁਲਣਾ ਹੋ ਜਾਂਦਾ ਸੀ। ਇੱਕ ਦਿਨ ਜੱਸ ਦਾ ਜਨਮ ਦਿਨ ਸੀ, ਜਿਸ ਵਿੱਚ ਜੱਸ ਨੇ ਸਭ ਨੂੰ ਸੱਦਾ ਦਿੱਤਾ ਸੀ। ਉਸਨੇ ਗੁਰਜੋਤ ਨੂੰ ਵੀ ਇੱਕ ਸਪੈਸ਼ਲ ਕਾਰਡ ਦਿੱਤਾ ਸੀ। ਗੁਰਜੋਤ ਨੂੰ ਉਦੋਂ ਪਤਾ ਲੱਗਦਾ ਹੈ ਕਿ ਜੱਸ ਸ਼ਹਿਰ ਦੇ ਸਭ ਤੋਂ ਵੱਡੇ ਮੰਤਰੀ ਦਾ ਮੁੰਡਾ ਸੀ, ਕਿਉਂਕਿ ਜੱਸ ਦਾ ਸਭ ਨਾਲ ਆਮ ਰਹਿਣਾ, ਇਹ ਕਿਸੇ ਤਰ੍ਹਾਂ ਦੀ ਕੋਈ ਸਿਕਿਉਰਿਟੀ ਨਾ ਹੋਣਾ ਇਸ ਨੂੰ ਆਮ ਲੋਕਾਂ ਵਾਂਗ ਦਿਖਾਉਂਦਾ ਸੀ। ਜਨਮ ਦਿਨ ਦੀ ਪਾਰਟੀ 'ਚ ਰਾਤ ਦੀ ਸੀ। ਗੁਰਜੋਤ ਦਾਦੀ ਕੋਲੋਂ ਜਾਣ ਲਈ ਇਜਾਜ਼ਤ ਲੈ ਲੈਂਦੀ ਆ। ਉਸ ਦਿਨ ਕਾਲਜ ਤੋਂ ਸਿੱਧੀ ਆਪਣੀ ਸਹੇਲੀ ਨਾਲ ਉਸਦੇ ਘਰ ਚਲੀ ਜਾਂਦੀ ਆ। ਰਾਤ ਨੂੰ ਉੱਥੋਂ ਹੀ ਤਿਆਰ ਹੋ ਕੇ ਜੱਸ ਕੇ ਘਰ ਲਈ ਦੋਨੋਂ ਕਾਰ 'ਚ ਜਾਂਦੀਆਂ ਹਨ। ਗੁਰਜੋਤ ਆਪਣੀ ਸਹੇਲੀ ਕਿਰਨ ਦੇ ਕਹਿਣ ਤੇ ਵੀ ਉਹ ਵੈਸਟਰਨ ਡਰੈਸ ਦੀ ਜਗ੍ਹਾ ਆਪਣਾ ਸੂਟ ਹੀ ਪਾਉਂਦੀ ਆ। ਗੁਰਜੋਤ ਜਦੋਂ ਜੱਸ ਕੇ ਘਰੇ ਪਹੁੰਚਦੀ ਆ ਤਾਂ ਸਜੇ ਹੋਏ ਮਹਿਲ ਦੇ ਸਾਹਮਣੇ ਆਪਣੇ ਪਏ ਹੋਏ ਸੂਟ ਨੂੰ ਬਹੁਤ ਫਿੱਕਾ ਮਹਿਸੂਸ ਕਰ ਰਹੀ ਸੀ। ਘਰ ਅੰਦਰ ਜਾਂਦੀ ਆ ਤਾਂ ਕਿਰਨ ਉੱਥੇ ਹੋਰ ਲੋਕਾਂ ਨੂੰ ਮਿਲਣ ਲੱਗ ਜਾਂਦੀ ਆ। ਕਿਰਨ ਲਈ ਉਹ ਮਾਹੌਲ ਆਮ ਸੀ, ਪਰ ਗੁਰਜੋਤ ਲਈ ਉਹ ਮਾਹੌਲ ਇੱਕ ਫਿਲਮੀ ਦੁਨੀਆ ਵਾਂਗ ਸੀ। ਗੁਰਜੋਤ ਇੱਕ ਪਾਸੇ ਜਾ ਕੇ ਕੁਰਸੀ ਤੇ ਬੈਠ ਜਾਂਦੀ ਆ। ਕਈ ਲੋਕ ਗੁਰਜੋਤ ਵੱਲ ਮਜ਼ਾਕੀਆ ਲਹਿਜੇ ਨਾਲ ਦੇਖ ਰਹੇ ਸੀ। ਜੱਸ ਆਪਣੇ ਪਾਪਾ ਦੇ ਦੋਸਤਾਂ ਨੂੰ ਮਿਲ ਰਿਹਾ ਕਿ ਅਚਾਨਕ ਉਸ ਦਾ ਧਿਆਨ ਗੁਰਜੋਤ ਵੱਲ ਜਾਂਦਾ ਹੈ। ਵੇਟਰ ਕੋਲੋਂ ਇੱਕ ਕੋਲਡ ਡਰਿੰਕ ਦਾ ਗਲਾਸ ਲੈ ਕੇ ਉਹ ਗੁਰਜੋਤ ਵੱਲ ਜਾਂਦਾ ਹੈ। ਗੁਰਜੋਤ ਉਸ ਨੂੰ ਦੇਖ ਕੇ ਕੁਰਸੀ ਤੋਂ ਉੱਠ ਜਾਂਦੀ ਆ। ਜੱਸ ਉਸ ਨੂੰ ਗਲਾਸ ਦਿੰਦਾ ਹੋਇਆ ਕਹਿੰਦਾ ਹੈ, ਸੌਰੀ, ਮੈਂ ਥੋੜਾ ਬਿਜ਼ੀ ਸੀ, ਮੈਨੂੰ ਪਤਾ ਨਹੀਂ ਲੱਗਾ ਕਿ ਤੁਸੀਂ ਕਦੋਂ ਆਏ। ਗੁਰਜੋਤ ਜਿਵੇਂ ਉਸ ਮਾਹੌਲ 'ਚ ਆਪਣੇ ਆਪ ਨੂੰ ਥੋੜਾ ਅਸਹਿਜ ਮਹਿਸੂਸ ਕਰ ਰਹੀ ਸੀ। ਉਸਨੇ ਚੁੱਪਚਾਪ ਲਿਆਂਦਾ ਹੋਇਆ ਤੋਹਫ਼ਾ ਉਸ ਵੱਲ ਕੀਤਾ। ਜੱਸ ਨੇ ਤੋਹਫ਼ਾ ਖੋਲ੍ਹਿਆ, ਉਸ 'ਚ ਇੱਕ ਘੜੀ ਸੀ ਜਿਸ ਵਿੱਚ ਇੱਕ ਬਹੁਤ ਪਿਆਰੀ ਜਿਹੀ ਧੁਨ ਵੱਜਦੀ ਸੀ। ਜੱਸ ਦੀ ਬੰਨੀ ਹੋਈ ਘੜੀ ਇੱਕ ਲੱਖ ਦੀ ਸੀ, ਪਰ ਉਸ ਘੜੀ ਦੀ ਕੀਮਤ ਮਸਾਂ ਪੰਜ ਸੌ ਸੀ। ਪਰ ਜੱਸ ਉਸ ਸਮੇਂ ਆਪਣੀ ਘੜੀ ਲਾਹ ਕੇ ਗੁਰਜੋਤ ਦੀ ਦਿੱਤੀ ਘੜੀ ਕੁੜਤੇ ਬੰਨ੍ਹ ਲੈਂਦਾ ਹੈ। ਜੱਸ ਗੁਰਜੋਤ ਨੂੰ ਆਪਣੇ ਘਰਦਿਆਂ ਨਾਲ ਤੇ ਆਪਣੇ ਦੋਸਤਾਂ ਨਾਲ ਮਿਲਾਉਂਦਾ ਹੈ। ਫਿਰ ਗੁਰਜੋਤ ਪਾਰਟੀ 'ਚੋਂ ਬਾਹਰ ਆ ਕੇ ਬੈਠ ਜਾਂਦੀ ਆ। ਜੱਸ ਉਸ ਨੂੰ ਲੱਭਦਾ ਹੋਇਆ ਬਾਹਰ ਆਉਂਦਾ ਹੈ ਤੇ ਉਸ ਨੂੰ ਧੰਨਵਾਦ ਜੀ। ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।